भारत माता की।
ਭਗਵੰਤ ਮਾਨ ਦੀ ਸਰਕਾਰ ਦਾ ਕੰਟਰੋਲ ਨਹੀਂ ਹੈਗਾ। ਜੇ ਇਹ ਨਹੀਂ ਕਰ ਸਕਦੀ, ਫਿਰ ਜਨਤਾ ਨੂੰ ਅਧਿਕਾਰ ਦੇ ਦਿਓ।
अध्यक्ष जी, जब मैं पहली बार यहाँ आया था,
ਬਹੁਤ ਜ਼ਿਆਦਾ ਗਦਰ ਪੈ ਚੁੱਕਾ ਹੈ, ਲੋਕਾਂ ਨੂੰ ਧਮਕੀ ਭਰੇ ਪੱਤਰ ਆ ਰਹੇ ਹਨ।
देश के होने वाले प्रधानमंत्री
ਲੋਕ ਸਭਾ ਹਲਕਾ Khadur Sahib ਤੋਂ Amritpal Singh ਨੇ ਵੱਡੇ ਫਰਕ ਦੇ ਨਾਲ ਜਿੱਤ ਹੈ ਜੋ ਦਰਜ ਕੀਤੀ ਸੀ।
उन सीढ़ियों पर माथा रख के आगे बढ़ रहे थे।
ਸੋ ਦੱਸਦੇ ਕਿ ਅੱਜ Amritpal Singh ਨੇ ਸੰਸਦ ਦੇ ਵਿੱਚ ਸਹੁੰ ਹੈ ਜੋ ਆਪਣੇ ਅਹੁਦੇ ਦੀ ਚੁੱਕ ਲਈ ਹੈ।
जब हम दूसरी बार माननीय अध्यक्ष जी, जब हम दूसरी बार 2019 में जब हम संसद में आए तो हमने देखा देश के प्रधानमंत्री पद पे आ रहे नरेंद्र मोदी जी ने सबसे पहले संविधान को ऐसे माथा
ਇਸ ਮੌਕੇ ਤੇ ਸਮਰਥਕਾਂ ਦੇ ਵੱਲੋਂ ਖੁਸ਼ੀ ਦੇ ਵਿੱਚ ਲੱਡੂ ਵੰਡੇ ਗਏ। ਇਸ ਮੌਕੇ ਤੇ ਉਹਨਾਂ ਨੇ ਕਿਹਾ ਕਿ ਸਰਕਾਰ ਵੱਲੋਂ ਜੋ NSA ਲਗਾਇਆ ਗਿਆ ਹੈ, ਉਸ ਨੂੰ ਖਤਮ ਕੀਤਾ ਜਾਣਾ ਚਾਹੀਦਾ ਹੈ ਤਾਂ ਕਿ Amritpal Singh ਨਸ਼ੇ ਖਿਲਾਫ ਮੁਹਿੰਮ ਨੂੰ ਅੱਗੇ ਵਧਾਉਂਦੇ ਹੋਏ ਨਸ਼ੇ ਨੂੰ ਖਤਮ ਕਰਨ ਅਤੇ ਹਲਕੇ ਦੇ ਵਿਕਾਸ ਦੇ ਲਈ ਕੋਸ਼ਿਸ਼ ਕਰਨ।
Hot News India ਦੇਖ ਰਹੇ ਹੋ ਤੁਸੀਂ ਤਾਂ ਮੈਂ ਹਾਂ ਸੁਰਿੰਦਰ ਸੋਨੀ।
झुका करके प्रणाम किया।
ਦੱਸਦੀ ਹੈ ਕਿ Khadur Sahib ਤੋਂ ਨਵੇਂ ਚੁਣੇ ਗਏ ਮੈਂਬਰ ਪਾਰਲੀਮੈਂਟ ਭਾਈ Amritpal, ਜੋ ਅੱਜ ਸਹੁੰ ਚੱਕੀ ਗਈ ਹੈ ਤੇ ਸਹੁੰ ਚੱਕਣ ਤੋਂ ਬਾਅਦ ਆਪਣੇ ਚਾਚਾ ਤੇ ਫਾਦਰ ਸਾਹਿਬ ਨੂੰ ਮਿਲੇ ਨੇ ਤੇ ਉਹਨਾਂ ਨੂੰ ਸਹੁੰ ਚੁਕਾ ਕੇ ਦੁਬਾਰਾ ਜਿਹੜਾ ਹੈ ਜੇਲ੍ਹ ਭੇਜਿਆ ਗਿਆ ਅਤੇ ਹੁਣ ਪੂਰੇ ਮਾਮਲੇ ਦੇ ਵਿੱਚ ਗੱਲਬਾਤ ਕਰਾਂਗੇ ਸੀਨੀਅਰ ਐਡਵੋਕੇਟ ਗੌਰਵ ਅਰੋੜਾ ਜੀ ਦੇ ਨਾਲ।
वो दृश्य हमारे लिए और मैं समझता हूं मेरे सभी साथियों के लिए हाथ में संविधान लेना भी ठीक है, लेकिन संविधान लहराना और संविधान की पूजा करना दोनों में अंतर है। हमने नरेंद्र मोदी जी को संविधान की पूजा करते हुए देखा है।
ਅਰੋੜਾ ਜੀ, ਸਭ ਤੋਂ ਪਹਿਲਾਂ ਅੱਜ ਮੈਂਬਰ ਪਾਰਲੀਮੈਂਟ ਭਾਈ Amritpal Singh ਜੀ ਨੇ ਸਹੁੰ ਚੱਕੀ ਹੈ ਅਤੇ ਦੁਬਾਰਾ ਉਹਨਾਂ ਨੂੰ ਜਿਹੜਾ ਹੈ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ, ਕਿੱਦਾਂ ਦੀ ਅਗਲੀ ਕਾਰਵਾਈ ਹੈ?
इसलिए मैं बड़े ही विनम्रता से कहना चाहता हूं, राष्ट्रपति जी के अभिभाषण के बाद मैं जब Delhi के ही अपनी कुछ बातें करूंगा, दिल्ली के ही सौभाग्य को देखूंगा, कोई द्वारका एक्सप्रेस पे जाकर के गाड़ी चलाता होगा तब उसको समझ में आता होगा कि सरकार क्या होती है और कैसे लोगों का काम होता है।
ਸਭ ਤੋਂ ਪਹਿਲਾਂ ਤਾਂ Hot News India ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਕਹਾਂ ਕਿ ਭਾਈ Amritpal ਤੇ ਜਿਹੜੀ NSA ਲਗਾਈ ਗਈ ਹੈ, ਨੈਸ਼ਨਲ ਸਿਕਿਉਰਿਟੀ ਐਕਟ, ਇਹਦਾ ਪਰਪਸ ਮੇਰੇ ਖਿਆਲ ਨਾਲ ਆਲਮੋਸਟ ਸਭ ਨੂੰ ਪਤਾ ਹੈ, ਲੇਕਿਨ ਫਿਰ ਵੀ ਮੈਂ ਥੋੜਾ ਬਰੀਫ ਕਰ ਦਿੰਦਾ ਕਿ 3 ਮਹੀਨੇ ਤੱਕ ਜਿਹੜਾ ਵਾ ਬਿਨਾਂ ਜ਼ਮਾਨਤ ਤੋਂ ਹਿਰਾਸਤ ਦੇ ਵਿੱਚ ਰੱਖਿਆ ਜਾ ਸਕਦਾ ਹੈ ਤੇ ਜਿਹੜੀ ਹਿਰਾਸਤ ਦੇ ਵਿੱਚ ਰੱਖਿਆ ਜਾਏਗਾ, ਜਿਹਦੇ ਤੇ NSA ਲੱਗੇਗੀ, ਉਹਨੂੰ ਇਸ ਚੀਜ਼ ਦਾ ਰੀਜ਼ਨ ਪੁੱਛਣ ਦਾ ਵੀ ਹੱਕ ਨਹੀਂ ਹੁੰਦਾ ਕਿ ਇਹ ਕਾਹਦੇ ਵਾਸਤੇ ਲਗਾਈ ਗਈ ਹੈ, ਮੇਰੀ ਪ੍ਰੋਬਲਮ ਕੀ ਆ, ਮੇਰੇ ਤੇ ਕੀ ਆਰੋਪ ਨੇ।
NH 24 पे जाते होंगे, आज दिल्ली मेरठ तक चली गई है अध्यक्ष जी। आज लोग दिल्ली में मेरठ से काम करने आते हैं और 35 से 40 मिनट में पहुंचते हैं, तब हम सबको गर्व होना चाहिए। हमें गर्व क्यों नहीं होना चाहिए जब हमें पता चलता है कि देश के 4 crore 22 lakh बेघर को पहली बार घर मिल गया।
ਸੈਕੰਡ, ਉਹਨੂੰ ਕੋਈ ਜ਼ਮਾਨਤ ਲੈਣ ਦਾ ਅਧਿਕਾਰ ਨਹੀਂ ਹੁੰਦਾ, ਉਹਨੂੰ RTI ਦੇ ਵਿੱਚ ਇਹਦਾ ਕੁਝ ਲੈਣ ਦਾ ਅਧਿਕਾਰ ਨਹੀਂ ਹੁੰਦਾ ਤੇ ਇਹ 12 ਮਹੀਨੇ ਤੱਕ ਵਧਾਈ ਜਾ ਸਕਦੀ ਹੈ।
हमें क्यों नहीं गर्व होना चाहिए अध्यक्ष जी, जब 12 करोड़ घरों में टॉयलेट बन जाते हैं, जब 52 करोड़ में गांव का आदमी हूं अध्यक्ष जी, हमारी मां पहले एक हमारे गांव में काम करती थी, उनके लिए हमसे एक बार वो 20,000 रुपया मांग के दी थी और एक दिन वही हमारी माई हमसे कहती है, ए मनोज
ਹੁਣ ਤੁਹਾਡੀ ਗੱਲ ਦੇ ਉੱਤੇ ਆਉਣਾ ਕਿ ਜਦੋਂ ਤੁਸੀਂ ਸਹੁੰ ਚੱਕਣ ਦੀ ਗੱਲ ਕਹੀ ਹੈ, ਇਹ ਸਾਰਾ ਦਾ ਇੱਕ ਦੇਖੋ ਬੇਸਿਕ ਰਾਈਟ ਹੈ ਇਹ। ਅਗਰ ਉਹਨੂੰ ਸਹੁੰ ਚੁਕਾਉਣ ਵਾਸਤੇ ਉੱਥੇ ਲਿਜਾਇਆ ਗਿਆ ਵਾ ਸਦਨ ਦੇ ਵਿੱਚ ਤੇ ਉਸ ਤੋਂ ਬਾਅਦ ਉਹਨਾਂ ਤੋਂ ਸਹੁੰ ਚੁਕਾਈ ਗਈ ਹੈ, ਤਾਂ ਸਿੰਪਲ ਮਤਲਬ ਇਹੀ ਹੈ ਕਿ ਸਾਡੇ ਦੇਸ਼ ਦੇ ਸੰਵਿਧਾਨ ਦੇ ਮੁਤਾਬਿਕ ਹੀ ਉਹਨਾਂ ਨੂੰ ਜਿਹੜਾ ਇਹ ਅਧਿਕਾਰ ਦਿੱਤਾ ਗਿਆ ਹੈ।
ਪਹਿਲਾਂ ਦੱਸਿਆ ਜਾ ਰਿਹਾ ਹੈ ਸੂਤਰਾਂ ਮੁਤਾਬਕ ਜਿਹੜੀ 4 ਦਿਨ ਦੀ ਪਰੋਲ ਮਿਲੀ ਹੈ ਤੇ ਕਿਸੇ ਨੂੰ ਵੀ ਮਿਲਣ ਨਹੀਂ ਦਿੱਤਾ ਜਾਵੇਗਾ ਤੇ ਬੰਦ ਕਮਰੇ ਦੇ ਵਿੱਚ ਜਿਹੜੀ ਹੈ ਸਹੁੰ ਚੁਕਾਈ ਜਾਵੇਗੀ ਸਪੀਕਰ ਓਮ ਬਿਰਲਾ ਦੇ ਕਮਰੇ ਦੇ ਵਿੱਚ।
तू जाना तला झूरी तिवारी के मेहरारू के उनके घर मिल गई, मोदी जी घर दिले बाड़े।
ਤੇ ਅੱਜ ਉਹਨਾਂ ਦੇ ਸਹੁੰ ਚੱਕਣ ਤੋਂ ਬਾਅਦ ਜਿਹੜੇ ਚਾਚਾ ਜੀ ਤੇ ਫਾਦਰ ਸਾਹਿਬ ਦੇ ਨਾਲ ਵੀ ਮੁਲਾਕਾਤ ਹੋਈ ਹੈ।
अध्यक्ष जी, हम जानते हैं कि गांव में घरों में टॉयलेट न होने का क्या दंश होता था।
ਦੇਖੋ, ਮੈਂ ਨਾਰਮਲ ਗੱਲ ਕਰਾਂ ਤਾਂ NSA ਦੇ ਵਿੱਚ ਕੋਈ ਪਰੋਲ ਵਾਲਾ ਨਾਮ ਸ਼ਬਦ ਨਹੀਂ ਹੈ।
हम लोग साइकिल से जाते थे तो सड़क पे खड़ी महिलाएं खड़ी हो जाती थीं।
ਇਹ ਹੁਣ ਪਤਾ ਨਹੀਂ, ਹੁਣ ਇਹ ਕਾਨੂੰਨ ਨੂੰ ਜਾਂ ਤਾਂ ਫਿਰ ਜਿਹੜੀ ਸਰਕਾਰ ਆ ਉਹ ਆਪਣੇ ਹਿਸਾਬ ਨਾਲ ਹੀ ਚਲਾਈ ਜਾਂਦੀ ਹੈ ਕਿ ਮੈਂ ਇਹ ਅਮੈਂਡਮੈਂਟ ਕਰ ਦੇਣੀ ਹੈ, ਮੈਂ ਉਹ ਅਮੈਂਡਮੈਂਟ ਕਰਾ ਦੇਣੀ ਹੈ।
अगर उस दंश को किसी ने दूर किया, वो नरेंद्र मोदी जी, वो सरकार, हम क्यों न गर्व करें इस पे।
ਜੇ NSA, ਮੈਂ ਨਹੀਂ ਕਹਿੰਦਾ NSA ਗਲਤ ਹੈ ਜਾਂ ਸਹੀ ਹੈ ਜਾਂ ਉਹ 'ਤੇ ਕਿਉਂ ਲਗਾਇਆ ਗਿਆ, ਲੇਕਿਨ ਨੈਸ਼ਨਲ ਸਿਕਿਉਰਿਟੀ ਐਕਟ 1980 ਦੇ ਵਿੱਚ ਸਤੰਬਰ ਦੇ ਵਿੱਚ ਜਦੋਂ ਇਹ ਲਾਗੂ ਹੋਇਆ ਸੀ ਤਾਂ ਮਤਲਬ ਇੱਕੋ ਹੀ ਸੀ ਵੀ ਜਿਹਦੇ ਤੇ ਨੈਸ਼ਨਲ ਸਿਕਿਉਰਿਟੀ ਲੱਗ ਗਿਆ, ਉਹਦਾ ਮਕਸਦ ਇੱਕੋ ਹੀ ਆ ਕਿ ਉਹਨੂੰ ਹਿਰਾਸਤ ਦੇ ਵਿੱਚ ਰੱਖਣਾ ਤਾਂ ਕਿ ਦੇਸ਼ ਲਈ ਖਤਰਾ ਨਾ ਬਣੇ।
13 करोड़ घरों में नल से जल लगा दिए। हम दिल्ली में पाइप से घरों में गैस जा रही है, पाइप से गैस जा रही है और दिल्ली में एक बैठी हुई आम आदमी पार्टी की सरकार नल से जल तक नहीं दे पाई।
ਪਰ ਹੁਣ ਜੇ ਐਨਐਸਏ ਲੱਗ ਗਿਆ, ਹੁਣ ਉਹਨਾਂ ਨੂੰ ਲੈ ਕੇ ਜਾਇਆ ਗਿਆ ਆ, ਇਸ ਤੋਂ ਬਾਅਦ ਉਹਨਾਂ ਨੂੰ ਬਾਕੀ ਥਾਵਾਂ ਨਾਲ ਮਿਲਾਇਆ ਵੀ ਜਾ ਰਿਹਾ ਆ ਤੇ ਪਰੋਲ ਵਰਡ ਜਿਹੜਾ ਇੱਥੇ ਯੂਜ਼ ਕੀਤਾ ਜਾ ਰਿਹਾ ਵਾ, ਜਾਂ ਤਾਂ ਫਿਰ ਉਹ ਐਨਐਸਏ ਹੈ ਨਹੀਂਗਾ, ਜਾਂ ਐਨਐਸਏ ਦੇ ਉੱਤੇ ਸਿਰਫ ਉਹਨਾਂ ਨੂੰ ਉਹਨਾਂ ਦੇ ਡਰ ਤੋਂ, ਮੈਂ ਡਰ ਵੀ ਕਹਿ ਸਕਦਾ ਇੱਥੇ ਕਿ ਸ਼ਾਇਦ ਭਾਈ ਅੰਮ੍ਰਿਤਪਾਲ ਤੋਂ ਡਰ ਹੋਵੇ ਕਿ ਸ਼ਾਇਦ ਪਤਾ ਨਹੀਂ ਉਹ ਸਾਰੀ ਸਰਕਾਰ ਹੀ ਆਪਣੀ ਨਾ ਬਣਾ ਲਵੇ, ਜਾਂ ਫਿਰ ਉਹਨਾਂ ਦੇ ਉੱਤੇ ਇਹ ਕਹਿ ਦਈਏ ਕਿ ਵੀ ਉਹਨਾਂ ਨੂੰ ਆਊਟ ਆਫ ਦਾ ਵੇ ਜਾ ਕੇ ਕੋਈ ਹੈਲਪ ਦਿੱਤੀ ਜਾ ਰਹੀ ਹੈ ਕਿ ਇਹਨੂੰ ਪੈਰੋਲ ਮਿਲ ਗਈ ਜਾਂ ਕੁਝ ਮਿਲ ਗਈ, ਪਰ ਐਨਐਸਏ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਵੀ ਸ਼ਬਦ ਨਹੀਂ ਹੈ।
हम ये भी दल इसी दिल्ली में देख रहे हैं। अध्यक्ष जी, कभी भारत मंडपम देखिए, मेरे विपक्ष के भी साथी लोग, आप लोग जाइए, आप जब जाएंगे तो आपको गर्व होगा। आप कभी, हाँ दादा होता है होगा, आप कभी यशोभूमि को देखिए, आप कभी बाबा साहब भीमराव अंबेडकर स्टडी सेंटर को देखिए।
MP ਵਾਲੀ ਫੈਸਿਲਿਟੀ ਉਹਨਾਂ ਨੂੰ ਮਿਲੇਗੀ, ਹੁਣ MP ਬਣੇ ਨੇ, ਲੋਕਾਂ ਦੇ ਕੰਮ ਕਿੱਦਾਂ ਕਰਨਗੇ ਜੇਲ੍ਹ ਦੇ ਵਿੱਚ ਬੈਠੇ?
इसी दिल्ली में जिस बाबा साहब भीमराव अंबेडकर को अंतिम क्रिया के लिए एक कट्ठा जमीन नहीं दिया गया, बुरा मत मानना, नाराज मत होना, उसी दिल्ली के हृदय में नरेंद्र मोदी जी ने 5 एकड़ में बाबा साहब का स्टडी सेंटर बना के दिया है।
ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਐਨਐਸਏ ਦਾ ਮਤਲਬ ਮੈਂ ਤੁਹਾਨੂੰ ਪਹਿਲਾਂ ਸਮਝਾ ਹੀ ਦਿੱਤਾ। ਐਨਐਸਏ ਕੋਈ ਕ੍ਰਾਈਮ ਥੋੜ੍ਹੀ, ਮਤਲਬ ਕਿਸੇ ਤਰ੍ਹਾਂ ਦਾ ਉਹ ਥੋੜ੍ਹੀ ਆ ਵੀ ਇਹ ਤੋਂ ਸਜ਼ਾ ਹੋ ਜਾਣੀ ਹੈ। ਐਨਐਸਏ ਦੀ ਇੱਕ ਟਰਮ ਹੁੰਦੀ ਆ, ਉਹ ਟਰਮ ਖਤਮ ਹੋ ਜਾਏਗੀ, ਟਰਮ ਖਤਮ ਹੋਣ ਤੋਂ ਬਾਅਦ ਉਹ ਚਲੇ ਜਾਣਗੇ, ਆਪਣੇ ਟੈਨਿਓਰ ਦੇ ਵਿੱਚ ਜਾ ਕੇ ਲੋਕਾਂ ਦਾ ਕੰਮ ਕਰਨਗੇ। ਵੈਸੇ ਤਾਂ ਦੇਖੋ, ਟੈਨਿਓਰ ਜਿਹੜੀ ਆ ਉਹ ਖਤਮ ਹੋ ਗਈ ਸੀ।
ये होता है सम्मान संविधान के प्रति और संविधान के बनाने वालों के प्रति।
ਹੁਣ ਕਿੰਨਾ ਕੁ ਸਮਾਂ ਲੱਗ ਜਾਏਗਾ, ਕਿਉਂਕਿ ਜਿਹੜੇ ਲੋਕਾਂ ਨੇ ਉਹਨਾਂ ਨੂੰ ਜਿਤਾਇਆ ਆ, ਉਹ ਲੋਕ ਕਿਤੇ ਨਾ ਕਿਤੇ ਆਪਣੇ MP ਨੂੰ ਜਿਹੜਾ ਇਲਾਕੇ ਦੇ ਵਿੱਚ ਦੇਖਣਾ ਚਾਹੁੰਦੇ ਨੇ, ਆਪਣੇ ਹਲਕੇ ਦੇ ਵਿੱਚ, ਉਹ ਕਿੰਨਾ ਕੁ ਸਮਾਂ ਲੱਗੇਗਾ, ਕੀ ਪ੍ਰੋਸੈਸ ਹੈ ਅਗਲਾ?
मुझे बहुत वेदना के साथ टीएमसी के एक हमारे सांसद, मेरे प्रिय साथी, आज आपने एक्ट्रेस के नाम पे क्या दिया?
ਦੇਖੋ, ਐਨਐਸਏ ਦੇ ਮੁਤਾਬਿਕ 3 ਮਹੀਨੇ ਰੱਖਿਆ ਜਾ ਸਕਦਾ, 12 ਮਹੀਨੇ ਤੱਕ ਵਧਾਈ ਜਾ ਸਕਦੀ ਹੈ।
क्या एक महिला को आप देखो, बुरा मत मानना, हाथ जोड़ के आपको ये बात इस तरह से महिलाओं का अपमान नहीं करना चाहिए कल्याण दादा, नहीं, हम नहीं करना चाहिए।
ਸੋ ਜਦੋਂ 12 ਮਹੀਨੇ ਕੰਪਲੀਟ ਹੋ ਗਏ, ਵੈਸੇ ਤਾਂ ਇਦਾਂ ਦੀ ਕੋਈ ਪ੍ਰੋਵੀਜ਼ਨ ਨਹੀਂ ਹੈਗੀ ਕਿ 12 ਮਹੀਨੇ ਤੋਂ ਬਾਅਦ ਵੀ ਉੱਤੇ ਲਗਾਈ ਜਾ ਸਕੇ, ਕਿਉਂਕਿ ਸਿੱਧਾ ਸਿੱਧਾ ਇਹ ਹਿਊਮਨ ਰਾਈਟ ਦਾ ਵਾਇਲੇਸ਼ਨ ਹੈ।
मैं आपसे प्रार्थना करता हूं, आप कोई एक्ट्रेस को सिर्फ देखने वाली वस्तु महिलाओं को न समझा जाए, हम आपसे प्रार्थना करते हैं।
ਫਿਰ ਵੀ ਇਹ ਵਾਇਲੇਸ਼ਨ ਕਰਦੇ ਨੇ ਤਾਂ ਉਹਨਾਂ ਦੇ ਖਿਲਾਫ ਫਿਰ ਹੁਣ ਰਿਟ ਮੇਨਟੇਨੇਬਲ ਹੋ ਜਾਏਗੀ। ਜਿੱਥੇ ਪਹਿਲਾਂ ਰਿਟ ਪਟੀਸ਼ਨ ਮੇਨਟੇਨੇਬਲ ਨਹੀਂ ਸੀ, ਕਾਨੂੰਨ ਮੇਨਟੇਨੇਬਲ ਨਹੀਂ ਸੀ, ਜੇ ਉਸ ਤੋਂ ਬਾਅਦ ਵੀ ਉਹ ਕੁਝ ਕਰਦੇ ਨੇ ਤਾਂ ਉਹਨਾਂ ਦੇ ਖਿਲਾਫ ਮੇਨਟੇਨੇਬਲ ਹੋ ਜਾਊਗਾ ਤੇ 12 ਮਹੀਨੇ ਦੀ ਟੈਨਿਓਰ ਪੂਰੀ ਕਰਨ ਤੋਂ ਬਾਅਦ ਭਾਈ ਸਾਹਿਬ ਬਾਹਰ ਆ ਜਾਣਗੇ ਤੇ ਫਿਰ ਆਪਣੇ ਲੋਕਾਂ ਦੇ ਵਿੱਚ ਵਿਚਰਨਗੇ ਤੇ ਲੋਕਾਂ ਦਾ ਕੰਮ ਜਿਹੜਾ MP ਦੀਆਂ ਸਹੂਲਤਾਂ ਲੈ ਕੇ ਕਰਨਗੇ, ਉੱਦਾਂ ਹੀ ਚੱਲੇਗਾ।
हमें गर्व इस बात का होना चाहिए। अध्यक्ष जी, माफी चाहता हूं अध्यक्ष जी, मैं खत्म करूंगा। मुझे गर्व तब होना चाहिए जब इस दिल्ली में,
ਬਿਲਕੁਲ, ਇਹ ਸਨ ਸੀਨੀਅਰ ਐਡਵੋਕੇਟ ਗੌਰਵ ਅਰੋੜਾ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਅਤੇ ਕਿਹਾ ਕਿ ਥੋੜ੍ਹੇ ਸਮੇਂ ਦੇ ਵਿੱਚ ਹੀ ਉਹ ਬਾਹਰ ਆ ਜਾਣਗੇ ਤੇ ਜਲਦ ਲੋਕਾਂ ਦੇ ਵਿੱਚ ਵਿਚਰਨਗੇ।
अब इस देश में नहीं, हम गुमराह नहीं कर रहे हैं।
ਲੁਧਿਆਣਾ ਤੋਂ Surinder Soni, hot news India.
अगर आप
Sir, ਇੱਕ ਭਾਈ ਅੰਮ੍ਰਿਤਪਾਲ ਨੇ ਅੱਜ ਜਿਹੜੀ ਹੈ ਸਹੁੰ ਚੁੱਕ ਲਈ ਹੈ, ਤਾਂ ਕਿਸ ਤਰੀਕੇ ਨਾਲ ਦੇਖਦੇ ਹੋ?
कोई बात नहीं दादा, अब इस देश में
ਐਨਐਸਏ ਲੱਗੀ ਹੋਈ ਹੈ ਕਿ ਅੱਗੇ ਉਹਨਾਂ ਦੀ ਕਿਸ ਤਰੀਕੇ ਦੇ ਨਾਲ ਜਿਹੜੀ ਹੈ ਪਰੋਲ ਉਹਨਾਂ ਨੂੰ ਮਿਲ ਸਕਦੀ ਹੈ, ਕਿਉਂਕਿ 4 ਦਿਨਾਂ ਦੀ ਪਰੋਲ ਮਿਲੀ?
दादा ऐसा नहीं करना चाहिए। देश के 70 साल के बुजुर्गों को अब वृद्धाश्रम भेजने की आवश्यकता नहीं।
ਦੇਖੋ, ਐਨਐਸਏ ਦਾ ਸਿੰਪਲ ਮਤਲਬ ਹੈ ਇਹ National Security Act. National Security Act ਦੇ ਵਿੱਚ 3 ਮਹੀਨੇ ਤੱਕ ਬਿਨਾਂ ਕਿਸੇ ਜ਼ਮਾਨਤ ਤੋਂ, ਬਿਨਾਂ ਕਿਸੇ ਕੋਰਟ ਦੇ ਵਿੱਚ ਅਪੀਲ, ਦਲੀਲ ਜਾਂ ਕਿਸੇ ਤਰ੍ਹਾਂ ਦੀ ਰਿਟ ਪਟੀਸ਼ਨ ਤੋਂ ਰੱਖਿਆ ਜਾ ਸਕਦਾ ਆ। ਇਸ ਤੋਂ ਇਲਾਵਾ 12 ਮਹੀਨੇ ਤੱਕ ਜਿਹੜੀ ਹੈ ਇਹਨਾਂ ਦੀ ਟੈਨਿਓਰ ਵਧਾਈ ਜਾ ਸਕਦੀ ਹੈ।
जी
ਤੁਸੀਂ ਜਿਹੜੀ ਗੱਲ ਕੀਤੀ ਹੈ ਪਰੋਲ ਦੀ, ਇਸ ਤਰ੍ਹਾਂ ਦਾ ਕੋਈ ਸ਼ਬਦ ਐਨਐਸਏ ਦੇ ਵਿੱਚ ਨਹੀਂ ਹੈ, ਬਟ ਹਾਂ, ਸਰਕਾਰ ਆਊਟ ਆਫ ਦਾ ਵੇ ਜਾ ਕੇ ਅਗਰ ਕਿਸੇ ਨੂੰ ਦੇਣਾ ਚਾਹਵੇ ਤਾਂ ਉਹਦੀ ਵਿਸ਼ ਹੈ।
अध्यक्ष जी,
ਬਟ ਐਨਐਸਏ ਦਾ ਮਤਲਬ ਸਿੰਪਲ ਹੀ ਆ ਕਿ ਐਨਐਸਏ ਲੱਗਿਆ ਹੋ ਸਕਦਾ ਆ ਤਾਂ ਉਦੋਂ ਕੋਈ ਵੀ ਫੈਸਿਲਿਟੀਜ਼ ਕੁਝ ਵੀ ਨਹੀਂ ਮਿਲੇਗਾ, ਪਰ ਇਹਦੀ ਇੱਕ ਟੈਨਿਓਰ ਹੁੰਦੀ ਹੈ।
नहीं, अध्यक्ष जी,
ਇਸ ਟੈਨਿਓਰ ਖਤਮ ਹੋਣ ਤੋਂ ਬਾਅਦ, ਜਿਸ ਤਰ੍ਹਾਂ ਕਿ 12 ਮਹੀਨੇ ਦੀ ਜਿਹੜੀ ਮੈਕਸਿਮਮ ਟੈਨਿਓਰ ਵਧਾਈ ਜਾ ਸਕਦੀ ਹੈ, ਇਸ ਤੋਂ ਬਾਅਦ ਉਹਨਾਂ ਨੂੰ ਆਜ਼ਾਦ ਕਰਨਾ ਹੀ ਪਵੇਗਾ, ਨਹੀਂ ਤਾਂ ਬਹੁਤ ਜਿਹੜਾ ਹਿਊਮਨ ਰਾਈਟ ਦੀ ਵਾਇਲੇਸ਼ਨ ਹੋ ਜਾਏਗੀ।
अध्यक्ष जी,
ਹਿਊਮਨ ਰਾਈਟ ਦੀ ਵਾਇਲੇਸ਼ਨ ਦੇ ਕਾਰਨ ਉਹਨਾਂ ਤੇ ਕੇਸ ਕੀਤਾ ਜਾ ਸਕਦਾ ਸਰਕਾਰ ਤੇ ਵੀ।
अध्यक्ष जी,
ਸੋ ਇਹ ਜਦੋਂ ਟੈਨਿਓਰ ਖਤਮ ਹੋ ਜਾਏਗੀ ਤਾਂ ਭਾਈ ਅੰਮ੍ਰਿਤਪਾਲ ਆਪਣੇ ਏਰੀਆ ਦੇ ਵਿੱਚ ਚਲੇ ਜਾਣਗੇ, ਆਪਣੀ ਕਨਸਟੀਟੂਐਂਸੀ ਦੇ ਵਿੱਚ, ਤੇ ਲੋਕਾਂ ਦਾ ਜਿਹੜਾ ਕੰਮ ਆ ਉਹ ਉੱਥੇ ਉਹ ਕਰਨਗੇ।
अध्यक्ष जी, हमको गर्व होता है वंदे भारत जैसी ट्रेन में बैठकर।
ਪਰ ਲੱਗਦਾ ਵੀ ਲੰਬਾ ਸਮਾਂ ਹੋ ਗਿਆ ਅੰਮ੍ਰਿਤਪਾਲ ਜਿਹੜੇ ਨੇ ਜੇਲ੍ਹ ਦੇ ਵਿੱਚ ਬੰਦ ਨੇ, ਹੁਣ MP ਬਣੇ ਨੇ, MP ਬਣਨ ਤੋਂ ਬਾਅਦ ਉਹਨਾਂ ਨੂੰ MP ਵਾਲੀਆਂ ਫੈਸਿਲਿਟੀਆਂ ਜੇਲ੍ਹ ਦੇ ਵਿੱਚ ਮਿਲ ਸਕਦੀਆਂ?
हमको गर्व होता है जब 70 साल के बुजुर्ग को अब किसी वृद्धाश्रम भेजने की जरूरत नहीं पड़ेगी, हम उसका इलाज कराने के लिए Modi सरकार खड़ी रहेगी।
ਬਿਲਕੁਲ ਨਹੀਂ ਮਿਲ ਸਕਦੀਆਂ ਜੀ। NSA ਦਾ ਮਤਲਬ ਹੀ ਇਹੀ ਹੈ, National Security Act. National Security Act ਦਾ ਮਤਲਬ ਇਹੀ ਹੁੰਦਾ ਕਿ ਦੇਸ਼ ਦੇ ਲਈ ਖਤਰਾ ਬਣਨਾ, ਨੈਸ਼ਨਲ ਪੂਰੇ ਮਤਲਬ ਆਪਣੇ ਇੱਕ ਤਰ੍ਹਾਂ ਦੇ ਭਾਰਤ ਦੇ ਲਈ ਕੋਈ ਬੰਦਾ ਖਤਰਾ ਬਣਦਾ ਤਾਂ ਉਹਦੇ ਤੇ NSA ਲਗਾਇਆ ਜਾਂਦਾ, ਤੇ ਫਿਰ ਉਹਨੂੰ ਜਿਹੜੀਆਂ ਫੈਸਿਲਿਟੀਜ਼ ਨੇ, ਜਿਵੇਂ ਕਾਰ ਹੋ ਗਈ ਜਾਂ ਬਾਕੀ ਚੀਜ਼ਾਂ ਹੋ ਗਈਆਂ, ਉਹ ਤਾਂ ਦੇਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ।
हमें तब गर्व होता है अध्यक्ष जी, हमें गर्व होना चाहिए जब भ्रष्टाचारियों पर नकेल हो। इसलिए मैं प्रार्थना करता हूं अपने सभी साथियों से कि हो सके तो हाँ, गाना तो गाते हैं दादा, हम आप सभी से प्रार्थना कर, अब आज जब यहां से हम निकलते हैं तो हमें अपने
ਬਾਕੀ NSA ਕੋਈ ਕ੍ਰਾਈਮ ਨਹੀਂ ਹੈ ਜਿਹਦੇ ਤੇ ਸਜ਼ਾ ਮਿਲਣੀ ਹੈ। NSA ਇੱਕ ਟੈਨਿਓਰ ਆ। ਲਾਈਕ ਸਪੋਜ਼ ਤੁਸੀਂ 107, 151 ਜਾਂ ਪੰਜਾਬੀਆਂ ਦੀ ਭਾਸ਼ਾ ਦੇ ਵਿੱਚ 751 ਸੁਣਿਆ ਜਾਂਦਾ। 751 ਦਾ ਮਤਲਬ ਕੀ ਹੁੰਦਾ ਕਿ ਪ੍ਰੀਵੈਂਟਿਵ ਐਕਸ਼ਨ, ਵੀ ਮੌਕੇ ਤੇ ਉਹਨੂੰ ਫੜ ਲਿਆ, ਫੜ ਕੇ ਉਹਨੂੰ ਇੱਕ ਵਾਰੀ ਕਰ ਮਤਲਬ ਉਹਦੇ ਤੇ ਉਹਨੂੰ ਇੱਕ ਤਰ੍ਹਾਂ ਅੰਦਰ ਕਰਤਾ, ਬਾਅਦ ਵਿੱਚ ਉਹ ਬੇਲ ਬੌਂਡ ਤੇ ਬਾਹਰ ਆ ਗਿਆ।
मां के नाम से एक पेड़ लगाने का एक अभियान जो शुरू हुआ है उसमें साथ देना चाहिए।
ਲਾਸਟ ਤੇ ਕੀ ਹੁੰਦਾ, ਉਹਨੂੰ ਛੱਡ ਦਿੱਤਾ ਜਾਂਦਾ ਸਿਕਿਉਰਿਟੀ ਲੈ ਕੇ। ਇਸ ਤਰ੍ਹਾਂ ਹੀ NSA ਦਾ ਸਮਾਂ ਹੁੰਦਾ, ਉਹ ਸਮੇਂ ਤੋਂ ਖਤਮ ਹੋਣ ਤੋਂ ਬਾਅਦ NSA ਤੇ ਕੋਈ ਸਜ਼ਾ ਨਹੀਂ ਹੁੰਦੀ।
चलिए मिलकर के मां के नाम से एक पेड़ लगाते हैं। दादा, मां के नाम से आप भी लगा
ਸੋ NSA ਜਦੋਂ ਖਤਮ ਹੋ ਜਾਊਗਾ, ਉਸ ਤੋਂ ਬਾਅਦ ਉਹ ਆਪਣੀ ਕਨਸਟੀਟੂਐਂਸੀ ਦੇ ਵਿੱਚ ਕੰਮ ਕਰ ਲੈਣਗੇ। ਸਮਾਂ ਜ਼ਿਆਦਾ ਵੀ ਕਿਸੇ ਲਈ ਹਿਊਮਨ ਰਾਈਟ ਦੀ ਵਾਇਲੇਸ਼ਨ ਹੀ ਸਿੱਧੀ ਸਿੱਧੀ ਹੁੰਦੀ ਹੈ।
मां के नाम से एक पेड़ लगाइए।
ਕਿੰਨਾ ਕੁ ਸਮਾਂ ਫਿਰ ਵੀ ਕਿਹਾ ਜਾ ਸਕਦਾ ਵੀ ਕਦੋਂ ਤੱਕ ਬਾਹਰ ਆ ਸਕਦਾ?
ਦੇਖੋ ਜੀ, 12 ਮਹੀਨੇ ਦਾ ਸਮਾਂ ਮੈਂ ਤੁਹਾਨੂੰ ਦੱਸਿਆ ਕਿ ਮੈਕਸਿਮਮ 12 ਮਹੀਨੇ ਦਾ ਜਿਹੜਾ ਸਮਾਂ ਆ ਉਹ ਹੁੰਦਾ ਆ।
और
12 ਮਹੀਨੇ ਦੇ ਸਮੇਂ ਤੋਂ ਜ਼ਿਆਦਾ ਅਗਰ ਕਿਸੇ ਨੇ ਰੱਖਿਆ ਜਾਂਦਾ ਤਾਂ ਫਿਰ ਮਨੁੱਖੀ ਅਧਿਕਾਰ ਦੀ ਵਾਇਲੇਸ਼ਨ NSA act ਦੇ ਵਿੱਚ ਵੀ ਬਣਦੀ ਹੈ।
मैं अध्यक्ष जी, मैं एक लाइन के
ਸਿੰਘ ਹੁਣਾਂ ਦੀ ਜਿਹੜੀ ਸਹੁੰ ਚੁੱਕਣ ਦੇ, ਕੀ ਕਹਿਣਾ ਚਾਹੁੰਦੇ ਜੀ?
ਇਹ ਲੱਡੂ ਵੰਡੇ, ਇਕੱਲੇ ਅਸੀਂ ਨਹੀਂ ਵੰਡੇ, ਇੱਥੇ ਹਿੰਦੂ ਵੀਰਾਂ ਨੇ ਵੀ ਵੰਡੇ ਆ ਤੇ ਮੁਸਲਮਾਨ ਵੀਰਾਂ ਨੇ ਵੀ ਵੰਡੇ ਆ, ਕਿਉਂਕਿ ਹਰ ਇੱਕ ਨੂੰ ਹੁਣ ਸਮਝ ਆ ਵੀ ਇਹ ਜਿਹੜੇ ਭਾਈ ਸਾਹਿਬ ਹੋਣੀ ਆ ਵੀ ਇਹ ਚੰਗੇ ਕੰਮ ਕਰਨੇ, ਕਿਉਂਕਿ ਨਸ਼ਿਆਂ ਦੇ ਕੋਹੜ ਤੋਂ ਦੂਰ ਕਰਨ ਡਏ ਨੇ, ਆਪਣੇ ਜਿਹੜੇ ਧਰਮ ਦੇ ਨਾਲ ਜੋੜਨ ਡਏ ਨੇ, ਇਹ ਜਿਹੜੇ ਚੰਗੇ ਕੰਮ ਕੀਤੇ ਆ। ਜਿਹੜੀ ਸਰਕਾਰ ਵੱਲੋਂ NSA ਲਾਈ ਗਈ ਝੂਠੀ, ਉਹਨੂੰ ਖਾਰਜ ਜਨਤਾ ਨੇ ਕਰਕੇ ਜਿਤਾ ਕੇ ਭੇਜਿਆ। ਇਸ ਕਰਕੇ ਹੁਣ ਤੇ ਵੈਸੇ NSA ਖਤਮ ਹੋਣੀ ਚਾਹੀਦੀ ਆ ਤੇ ਭਾਈ ਸਾਹਿਬ ਨੂੰ ਰਿਹਾ ਕਰਨਾ ਚਾਹੀਦਾ। ਜਿਸ ਤਰ੍ਹਾਂ ਰਹਿੰਦੇ ਕੰਮ ਆ, ਨਸ਼ੇ ਦੇ ਮੁੱਦੇ ਆ, ਉਹਦੇ ਤੇ ਆ ਕੇ ਉਹ ਕੰਮ ਕਰਨਗੇ, ਸਾਰੀਆਂ ਟੀਮਾਂ ਬਣਾ ਕੇ ਕੰਮ ਕਰਨਗੇ। ਆ ਵਾਹਗਾ ਬਾਰਡਰ ਖੁਲ੍ਹਾਉਣ, ਇੱਥੋਂ ਦੀ ਬੇਰੁਜ਼ਗਾਰੀ ਜਿਹੜੀ ਉਹ ਖਤਮ ਹੋਵੇ ਤੇ ਇੱਥੋਂ ਦਾ ਜਿਹੜਾ ਖਡੂਰ ਸਾਹਿਬ ਹਲਕੇ ਦਾ ਜਿਹੜਾ ਉਹ ਵਿਕਾਸ ਹੋਵੇ।
ਜਿਹੜਾ ਭਾਈ ਸਾਹਿਬ ਨੂੰ ਇੰਨੀ ਵੋਟ ਪੈਣ ਦਾ ਕਾਰਨ ਇਹ ਸੀ ਵੀ ਉਹਨਾਂ ਨੇ ਜਦੋਂ ਉਹਨਾਂ ਨੇ ਖਾਲਸਾ ਵਹੀਰ ਚਲਾਈ, ਹਰ ਇੱਕ ਧਰਮ ਦੇ ਬੰਦੇ ਨੂੰ ਆਪਣੀ ਛਾਤੀ ਨਾਲ ਹਿੱਕ ਨਾਲ ਲਾ ਕੇ ਇੱਥੋਂ ਤੱਕ ਦੂਸਰੇ ਧਰਮਾਂ ਲੋਕਾਂ ਦੇ ਨਸ਼ੇ ਛਡਾਏ ਔਰ ਲੋਕਾਂ ਦੀ ਇੰਟਰਵਿਊ ਵੀ ਆ ਚੁੱਕੀ ਆ। ਇਸ ਕਰਕੇ ਭਾਈ Amritpal Singh ਦੇ ਬਾਹਰ ਆਉਣ ਦੇ ਨਾਲ ਤਰਨਤਾਰਨ Khadur Sahib ਹਲਕਾ ਨਸ਼ਾ 'ਚ ਸੁਧਾਰ ਹੋਏਗਾ, ਲੁੱਟਾਂ ਖੋਹਾਂ, ਚੋਰੀਆਂ, ਡਕੈਤੀਆਂ ਤੇ ਫਿਰੌਤੀਆਂ ਇਹਦੇ ਵਿੱਚ ਸੁਧਾਰ ਹੋਏਗਾ, ਕਿਉਂਕਿ ਬਹੁਤ ਜ਼ਿਆਦਾ ਗਦਰ ਪੈ ਚੁੱਕਾ ਹੈ। ਲੋਕਾਂ ਨੂੰ ਧਮਕੀ ਭਰੇ ਪੱਤਰ ਆ ਰਹੇ ਹਨ, ਧਮਕੀ ਭਰੇ ਫੋਨ ਆ ਰਹੇ ਹਨ। ਬਿਲਕੁਲ ਪ੍ਰਸ਼ਾਸਨ ਜਿਹੜਾ ਵਾ ਉਸ ਕੁੰਭਕਰਨੀ ਨੀਂਦ ਸੁੱਤਾ ਪਿਆ। ਸਰਕਾਰ ਕਹਿੰਦੀ ਮੇਰਾ ਬੜਾ ਕੰਟਰੋਲ, ਬਿਲਕੁਲ ਭਗਵੰਤ ਮਾਨ ਦੀ ਸਰਕਾਰ ਦਾ ਕੰਟਰੋਲ ਨਹੀਂ ਹੈਗਾ। ਜੇ ਇਹ ਨਹੀਂ ਕਰ ਸਕਦੀ ਫਿਰ ਜਨਤਾ ਨੂੰ ਅਧਿਕਾਰ ਦੇ ਦਿਓ, ਵੇਖਾਂਗੇ ਫਿਰ ਮਨੁੱਖੀ ਅਧਿਕਾਰ ਉਲੰਘਣਾ ਕਿਵੇਂ ਹੁੰਦੀ ਆ। ਫਿਰ ਅਸੀਂ ਮਨੁੱਖੀ ਅਧਿਕਾਰਾਂ ਦੇ ਖੇਤਰ ਰਹਿ ਕੇ ਕੰਮ ਕਰਾਂਗੇ। ਭਾਈ ਅੰਮ੍ਰਿਤਪਾਲ ਨੂੰ ਰਿਹਾ ਕਰਨਾ ਚਾਹੀਦਾ ਹਰ ਹਾਲਤ ਵਿੱਚ, ਤਾਂ ਕਿ ਅਸੀਂ ਉਹਨਾਂ ਨਾਲ ਚੱਲ ਕੇ ਜਿੱਥੇ ਸਾਡੀਆਂ ਡਿਊਟੀਆਂ ਲਾਉਣਗੇ ਅਸੀਂ ਕੰਮ ਕਰਾਂਗੇ। ਅਤੇ ਜਿਹੜੀ ਮਨੁੱਖੀ ਅਧਿਕਾਰ ਦੀ ਪਾਲਣਾ ਤਾਂ ਹੋਵੇਗੀ, ਜੋ ਕਿ ਮੈਂ ਪਹਿਲਾਂ ਬੇਨਤੀ ਕਰਦਾ ਵੀ ਅੱਜ ਤੱਕ ਕਦੀ ਇਸ ਤਰ੍ਹਾਂ ਨਹੀਂ ਹੋਇਆ, ਇਹ ਬਿਲਕੁਲ ਧੱਕਾ ਹੋ ਰਿਹਾ ਵਾ।
ਬਰਾਬਰ ਬਹਿ ਜੋ MP ਬਣ ਚੁੱਕੇ ਹਨ ਹਲਕੇ ਦੇ ਖਡੂਰ ਸਾਹਿਬ ਦੇ।